ਮਾਮਾ ਮਾਮੀ ਨੂੰ ਸਮਝਾ ਲਾ, ਲੱਛਣ ਮਾੜੇ ਕਰਦੀ ਆ। ਰਾਤ ਨੂੰ ਪਾ ਕੇ ਨੀਂਦ ਦੀਆਂ ਗੋਲੀਆਂ ਗੁਆਂਢੀਆਂ ਦੇ ਮੁੰਡੇ ਨਾਲ ਪੈਂਦੀ ਆ, ਆਪਣੇ ਭਾਣਜੇ ਨਾਲ ਪੈਂਦੀ ਆ। ਸਾਰੀ ਗੱਲਬਾਤ ਕੀ ਆ, ਸਾਰਾ ਮਸਲਾ ਕੀ ਆ, ਅੱਜ ਦੀ ਜਿਹੜੀ ਤੁਹਾਡੇ ਕੋਲ ਮੈਂ ਖਬਰ ਲੈ ਕੇ ਆਇਆ, ਮਾਮੀ ਆਪਣੇ ਭਾਣਜੇ ਨਾਲ ਫਰਾਰ ਹੋ ਗਈ, ਰਹਿਣ ਲੱਗੀ ਪਠਾਨਕੋਟ, ਰਿਸ਼ਤਿਆਂ ਤੇ ਕਲੰਕ ਲਾਤਾ। ਅੱਜ ਦੀ ਵੀਡੀਓ ਤੁਹਾਡੇ ਕੋਲ ਮੈਂ ਲੈ ਕੇ ਆਇਆ, ਇਸ ਵੀਡੀਓ ਨੂੰ ਧਿਆਨ ਨਾਲ ਸੁਣ ਲਿਓ। ਅੱਜ ਦੇ ਟਾਈਮ ਦੇ ਵਿੱਚ ਰਿਸ਼ਤਿਆਂ ਨੂੰ ਕੁਛ ਨਹੀਂ ਸਮਝਦੇ ਪਏ ਲੋਕ। ਇੱਕ ਕਾਂ ਬਾਸ਼ਨਾ ਇੰਨੀ ਸਿਰ ਤੇ ਹਾਵੀ ਹੋ ਰਿਹਾ, ਇੱਕ ਸ਼ੈਤਾਨ ਦਾ ਜਿਹੜਾ ਹਾਵੀ ਹੋ ਰਿਹਾ ਆਪਣੇ ਤੇ, ਆਪਾਂ ਨੂੰ ਇਹ ਨਹੀਂ ਪਤਾ ਲੱਗਦਾ ਰਿਸ਼ਤਾ ਕੀ ਆ। ਅੱਜ ਦੀ ਜਿਹੜੀ ਤੁਹਾਡੇ ਕੋਲ ਖਬਰ ਲੈ ਕੇ ਆਇਆ, ਇਸ ਖਬਰ ਨੂੰ ਧਿਆਨ ਨਾਲ ਸੁਣ ਲਿਓ ਵੀ ਤੁਹਾਡੇ ਨਾਲ ਵੀ ਇਦਾਂ ਦਾ ਹੋ ਸਕਦਾ, ਤੁਹਾਡੇ ਰਿਸ਼ਤਿਆਂ ਦੇ ਵਿੱਚ ਵੀ ਇਦਾਂ ਦਾ ਸਿਸਟਮ ਹੋ ਰਿਹਾ। ਸਾਰਿਆਂ ਬਾਰੇ ਨਹੀਂ ਗਲਤ ਪੈਂਦਾ, ਕਈ ਰਿਸ਼ਤੇ ਅਨਮੋਲ ਵੀ ਹੁੰਦੇ ਆ, ਕਈ ਰਿਸ਼ਤਿਆਂ ਦੇ ਵਿੱਚ ਦਾਗ ਲੱਗੀ ਜਾਂਦਾ। ਅੱਜ ਦੇ ਟਾਈਮ ਦੇ ਵਿੱਚ ਕਲਯੁਗ ਚੱਲ ਰਿਹਾ। ਆਜੋ ਤੁਹਾਨੂੰ ਵੀਡੀਓ ਵਿਖਾਵਾਂਗੇ, ਵੀਡੀਓ ਦੇ ਵਿੱਚ ਕੀ ਸਿਸਟਮ ਆ, ਆਜੋ ਮਾੜਾ ਖਿੱਚ ਕੇ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਰਣਜੀਤ ਵਰਤੀਆ। ਦੋਸਤੋ, ਅੱਜ ਜਿਹੜੀ ਤੁਹਾਡੇ ਕੋਲ ਮੈਂ ਵੀਡੀਓ ਲੈ ਕੇ ਆਇਆ, ਅੱਜ ਜਿਹੜੀ ਤੁਹਾਡੇ ਕੋਲ ਮੈਂ ਖਬਰ ਲੈ ਕੇ ਆਇਆ, ਇਸ ਵੀਡੀਓ ਦੇ ਵਿੱਚ, ਇਸ ਖਬਰ ਦੇ ਵਿੱਚ ਤੁਸੀਂ ਦੇਖੋਗੇ ਕਿ ਭਾਣਜਾ ਆਪਣੀ ਮਾਮੀ ਨੂੰ ਲੈ ਕੇ ਫਰਾਰ ਹੋ ਗਿਆ ਸੀਗਾ ਤੇ ਜਿਹੜਾ ਮਾਮਾ ਸੀ ਉਸਨੇ ਬੜੀ ਕਾਰਵਾਈ ਕੀਤੀ। ਕੀ ਗੱਲਬਾਤ ਹੋਈ, ਕੀ ਮਸਲਾ ਬਣਿਆ, ਅੱਜ ਉਹ ਭਾਣਜਾ ਕੋਲ ਖੜਾ ਜਿਹੜਾ ਆਪਣੀ ਮਾਮੀ ਨੂੰ ਲੈ ਕੇ ਫਰਾਰ ਹੋ ਗਿਆ ਸੀ। ਗੱਲਬਾਤ ਇਹਦੇ ਨਾਲ ਕਰਾਂਗੇ। ਬਾਈ ਜੀ, ਕੀ ਹਾਲ ਚਾਲ?
ਠੀਕ ਆ ਬਈ।
ਕੀ ਗੱਲ ਕੀ ਹੋਈ ਜੀ?
ਗੱਲਬਾਤ ਬਈ, ਮੈਂ ਆਪਦੀ ਮਾਮੀ ਭਜਾ ਲਿਆ, ਦੋ ਜਵਾਕ ਆ ਬਈ ਉਹਦੇ, ਤੇ ਮਾਮਾ ਹੁਣ ਮੇਰੇ ਪਿੱਛੇ ਕਾਰਵਾਈ ਕਰੀ ਜਾਂਦਾ ਤੇ ਸਾਡੇ ਘਰੇ ਵਾਹਵਾ ਰੌਲਾ ਪਿਆ ਪਿਆ ਤੇ ਉਹ ਮੈਨੂੰ ਕਹਿੰਦਾ ਕਿ ਤੈਨੂੰ ਮੈਂ ਅੰਦਰ ਕਰਾਊਂਗਾ, ਕਿ ਜਾਂ ਤਾਂ ਆਪਦੀ ਮਾਮੀ ਮੋੜ ਜਾ ਹਨਾ, ਤੇ ਜਾਂ ਆ ਕੇ ਇੱਥੇ ਮਾਫੀ ਮੰਗ ਲਾ। ਤੇ ਬਈ ਮੈਂ ਕਿਸੇ ਬੰਦੇ ਤੋਂ ਰਾਏ ਲਈ ਸੀ ਹਨਾ, ਬਜ਼ੁਰਗ ਤੋਂ, ਤੇ ਮੈਂ ਕਿਹਾ ਜੀ ਐਂ ਕਰਕੇ ਆਪ ਨੂੰ ਐਂ ਕਹਿੰਦਾ ਮਾਮਾ ਮੇਰਾ ਕਿ ਜਾ ਕੇ ਮਾਫੀ ਮੰਗ ਜਾ, ਤੈਨੂੰ ਮੈਂ ਕੁਛ ਨਹੀਂ ਕਹਿੰਦਾ ਹੈਗਾ। ਤੇ ਉਹ ਮੈਨੂੰ ਕਹਿੰਦਾ ਜਿਹੜੀ ਗਲਤੀ ਹੋਣੀ ਸੀ ਹੁਣ ਕਰਤੀ ਹਨਾ, ਤੂੰ ਕਿਉਂ ਤਾੜੀ ਇੱਕ ਹੱਥ ਨਾਲ ਨਹੀਂ ਵੱਜਦੀ। ਕਹਿੰਦਾ ਜੇ ਉਹ ਭੱਜ ਗਈ ਆ ਤੂੰ ਲੈ ਕੇ ਆਇਆ ਹਨਾ।
ਮਾਮਾ ਤੇਰਾ ਕਹਿੰਦਾ?
ਨਹੀਂ ਨਹੀਂ, ਉਹ ਬਜ਼ੁਰਗ ਕਹਿੰਦੇ।
ਬਜ਼ੁਰਗ ਕਹਿੰਦਾ।
ਹਾਂ, ਜਿਹਦਾ ਮੈਂ ਰਾਏ ਲਈ ਆ। ਕਹਿੰਦਾ ਗਲਤੀ ਤੁਹਾਡੇ ਦੋਵਾਂ ਦੀ ਆ, ਤੇ ਕਹਿੰਦਾ ਐਵੇਂ ਸਿਆਣਾ ਬਣਨ ਦੇ ਚੱਕਰ 'ਚ ਐਵੇਂ ਗਲਤੀ ਮੰਨਣ ਨਾ ਜਾ ਵੜੀਂ ਕਿ ਤੇਰਾ ਮਾਮਾ ਤੈਨੂੰ ਕੁਛ ਨਾ ਆਖੂਗਾ। ਕਹਿੰਦਾ ਜੇ ਤੇਰਾ ਮਾਮਾ ਨਾ ਆਖੂਗਾ, ਗਾਂਹ ਜਿਹੜੇ ਤੇਰੀ ਮਾਮੀ ਦੇ ਭਰਾ ਹਨਾ ਤੈਨੂੰ ਉਹ ਮਾਰ ਦੇਣਗੇ। ਕਹਿੰਦਾ ਐਵੇਂ ਕੋਈ ਫਾਇਦਾ ਨਹੀਂ, ਜਾਈਂ ਨਾ, ਕਿ ਕੇਰਾਂ ਟਿਕ ਟਕਾ ਹੋ ਜਾਣ ਦੇ ਤੇ ਤੇਰੀ ਮਾਮੀ ਨੂੰ ਤੂੰ ਪੁੱਛ ਲਾ, ਜੇ ਤੇਰੇ ਨਾਲ ਰਹਿਣਾ ਚਾਹੁੰਦੀ ਆ ਹਜੇ ਵੀ ਤਾਂ ਰਹਿ ਪੂ, ਨਹੀਂ ਉੱਥੇ ਆਪਦੇ ਜਾ ਵੜੂਗੀ ਨਾਨਕੇ ਮੇਰੇ। ਤੇ ਬਈ ਉਹਦੇ ਦੋ ਜਵਾਕ ਵੀ ਆ, ਤੇ ਉਹ ਜਵਾਕ ਵੀ ਹੁਣ ਕਹਿੰਦੇ ਆ ਕਿ ਅਸੀਂ ਆਪਦੀ ਮਾਂ ਕੋਲੇ ਜਾਣਾ, ਕਿ ਮੇਰੀ ਮਾਮੀ ਕੋਲੇ ਆਉਣਾ, ਤੇ ਜਵਾਕ ਬਈ ਦੋਵੇਂ ਲੈ ਆਈ ਸੀ ਜਾ ਕੇ।
ਮਾਮੀ ਤੇ ਭਾਣਜੇ ਦਾ ਰਿਸ਼ਤਾ ਜਿਹੜਾ ਬੜਾ ਅਨਮੋਲ ਹੁੰਦਾ, ਇਸ ਰਿਸ਼ਤੇ ਦੇ ਵਿੱਚ ਕਲੰਕ ਲਾਇਆ ਇਸ ਮੁੰਡੇ ਨੇ। ਕਿਉਂ ਇਹ ਕੰਮ ਕੀਤਾ? ਇਹੋ ਜਿਹਾ ਕੰਮ ਕਰਨ ਬਾਰੇ ਕਿਉਂ ਨਹੀਂ ਇਹਨੇ ਸੋਚਿਆ? ਸਾਰੀ ਗੱਲਬਾਤ ਜਿਹੜੀ ਕੀਤੀ ਇਸ ਮੁੰਡੇ ਨੇ ਵੀ ਮੈਨੂੰ ਮਾਮੀ ਨਾਲ ਪਿਆਰ ਹੋ ਗਿਆ ਸੀ। ਜਿਹੜਾ ਪਿਆਰ ਹੋਇਆ ਸੀ ਮਾਮੀ ਦੇ ਨਾਲ, ਇਹ ਕਿਵੇਂ ਹੋਇਆ ਸੀਗਾ?
ਪਿਆਰ ਬਈ ਮੈਂ ਉੱਥੇ ਨਾਨਕੇ ਰਹਿੰਦਾ ਹੁੰਦਾ ਸੀ ਨਿੱਕਾ ਹੁੰਦਾ ਹਨਾ, ਕਿ ਜਦੋਂ ਮੇਰੇ ਮਾਮੇ ਦਾ ਵਿਆਹ ਵੀ ਹੋਇਆ ਕਿ ਮੈਂ ਉਦੋਂ ਵੀ ਉੱਥੇ ਰਹਿਣ ਲੱਗ ਗਿਆ ਸੀ, ਤੇ ਸਾਡਾ ਮੋਹ ਪਿਆਰ ਬਾਹਲਾ ਸੀ ਕਿ ਮਾਮੀ ਮੈਨੂੰ ਯਾਰ ਵਧੀਆ ਪੜ੍ਹਾਉਂਦੀ ਲਿਖਾਉਂਦੀ, ਰੋਟੀ ਪਾਣੀ ਵਧੀਆ ਦਿੰਦੀ ਸੀ ਹਨਾ, ਕਿ ਮੋਹ ਪਿਆਰ ਸਾਡਾ ਬਾਹਲਾ ਸੀ।
ਕਿ ਬਸ ਐਂ ਮੈਂ ਮਾਮੀ ਦੇ ਪਿੰਡ ਜਾਣਾ ਗਾ, ਮਿਲਣ ਜਾਣਾ ਸੀ ਹੈ ਨਾ, ਮਾਮੇ ਨਾਲ ਜਾਣਾ, ਬਸ ਐਂ ਮੋਹ ਪਿਆਰ ਵੱਧ ਗਿਆ ਉਹ ਬਈ। ਅਤੇ ਮਾਮਾ ਮੇਰਾ ਕੁੱਟਦਾ ਮਾਰਦਾ ਸੀ ਉਹਨੂੰ, ਸ਼ਰਾਬ ਸ਼ਰੂਬ ਪੀਂਦਾ ਹੈਗਾ ਅਤੇ ਕੰਮ ਧੰਦਾ ਵੀ ਮਾੜਾ ਮੋਟਾ ਹੀ ਕਰਦਾ, ਠਿੱਠ ਕਰਦਾ ਸੀ। ਅਤੇ ਐਂ ਕਰਕੇ ਉਹ ਬਈ ਮੈਨੂੰ ਦੱਸਦੀ ਹੁੰਦੀ ਸੀ, ਰੋਂਦੀ ਹੁੰਦੀ ਸੀ ਵਿਚਾਰੀ ਕਿ ਹੈ ਨਾ ਕਿ ਐਂ ਕਰਕੇ ਤੇਰਾ ਮਾਮਾ ਠਿੱਠ ਕਰਦਾ, ਰੋਟੀ ਪਾਣੀ ਨੂੰ ਅਸੀਂ ਤਰਸਦੇ, ਤੇਰੀਆਂ ਫੀਸਾਂ ਭਰਨੀਆਂ ਔਖੀਆਂ ਹੈ ਨਾ ਸਾਨੂੰ। ਕਿ ਫਿਰ ਕਹਿੰਦੀ ਜੇ ਮੈਂ ਕੋਈ ਗਲਤ ਕੰਮ ਕਰੂੰਗੀ ਹੈ ਨਾ, ਫਿਰ ਕੱਲ੍ਹ ਨੂੰ ਚਾਰ ਜਣੇ ਤੁਹਾਡੇ ਘਰ ਦੇ ਆਖਣਗੇ ਕਿ ਇਹ ਆ ਕੇ ਇੱਥੇ ਗਲਤ ਕੰਮ ਕਰਦੀ ਆ। ਕਹਿੰਦੀ ਹੁਣ ਤਾਂ ਮੇਰੀ ਮਜਬੂਰੀ ਬਣੀ ਪਈ ਆ, ਕਹਿੰਦੀ ਤੁਹਾਨੂੰ ਦੋਵਾਂ ਨੂੰ ਮੈਂ ਕਿੱਥੇ ਖਵਾਵਾਂ, ਵੀ ਉੱਤੋਂ ਹੋ ਕੇ ਮੇਰੇ ਸੱਸ ਸਹੁਰਾ ਹੈਗੇ ਕਿ ਮੇਰੇ ਨਾਨਾ ਨਾਨੀ। ਉਹ ਕਹਿੰਦੀ ਜੇ ਅੱਜ ਮੈਂ ਗਲਤ ਕੰਮ ਕਰਨ ਲੱਗ ਗਈ, ਫਿਰ ਤੁਸੀਂ ਕਹਿਣਾ ਕਿ ਗਲਤ ਕੰਮ ਕਰਦੀ ਆ ਹੈ ਨਾ। ਅਤੇ ਬਈ ਐਂ ਕਰਕੇ ਉਹ ਮੈਨੂੰ ਕਹਿੰਦੀ ਹੁਣ ਕਿ ਮੈਂ ਹੁਣ ਆਪਦੀ ਲੋੜ ਕਿੱਥੋਂ ਪੂਰਾ ਕਰਾਂ, ਕਿ ਮੈਂ ਸੌਦਾ ਸੱਪਾ ਕਿੱਥੋਂ ਲਿਆਵਾਂ। ਕਹਿੰਦੀ ਮੈਂ ਤਾਂ ਪੁੱਤ ਇਹੋ ਜਿਹਾ ਕੰਮ ਕਰੂੰਗੀ। ਫਿਰ ਬਈ ਹੁਣ ਮੇਰੇ ਜਿਹੜੇ ਘਰ ਦੇ ਇੱਥੋਂ ਵਾਲੇ ਹੈ ਨਾ, ਉਹ ਠੀਕ ਆ, ਵਧੀਆ ਚੰਗੇ ਆ ਕਿ ਫਿਰ ਇੱਥੋਂ ਬਈ ਮੈਂ ਰੁਪਈਏ ਲੈ ਜਾਂਦਾ ਸੀ ਫੀਸ ਭਰਨ ਦੇ ਬਹਾਨੇ, ਉੱਥੇ ਆ ਕੇ ਉਹਨੂੰ ਵਿਚਾਰੀ ਨੂੰ ਦੇ ਦਿੰਦਾ ਕਿ ਚੱਲ ਮਾਮੀ ਕੋਈ ਗੱਲ ਨਹੀਂ, ਕਿ ਆਪਾਂ ਤੂੰ ਗਲਤ ਕੰਮ ਨਾ ਕਰ ਹੈ ਨਾ, ਕਿ ਬੇਇੱਜ਼ਤੀ ਸਾਰੀ ਹੈ, ਕਿ ਅਸੀਂ ਵੀ ਕੱਲ੍ਹ ਨੂੰ ਬਾਹਰ ਅੰਦਰ ਨਿਕਲਣਾ ਹੈਗਾ, ਕਿ ਸਾਡੀ ਬੇਇੱਜ਼ਤੀ ਹੋਇਆ ਕਰੂ। ਉਹ ਕਹਿੰਦੀ ਫਿਰ ਚੱਲ ਤੂੰ ਤਾਂ ਸੌਦਾ ਸੱਪਾ ਲਿਆ ਦਿੰਦਾ, ਲੋੜ ਪੂਰੀ ਕਰ ਦਿੰਦਾ, ਅਤੇ ਹੋਰ ਦੂਜੀਆਂ ਲੋੜਾਂ ਕੌਣ ਪੂਰੀਆਂ ਕਰੂ। ਬਈ ਮੈਂ ਨਿਆਣਾ ਸੀ, ਆਪ ਨੂੰ ਇੰਨੀ ਅਕਲ ਹੈ ਨਹੀਂ ਸੀ। ਅਤੇ ਬਈ ਚੱਲ ਬਈ ਉਹਨੇ ਮੈਨੂੰ ਹੌਲੀ ਹੌਲੀ ਗੱਲਾਂ ਇਹ ਸਮਝਾਈਆਂ, ਚੱਲ ਬਈ ਸਾਡਾ ਐਂ ਕਰਕੇ ਮੋਹ ਪਿਆਰ ਵੱਧ ਗਿਆ ਹੈ ਨਾ। ਅਤੇ ਉਹ ਕਹਿੰਦੀ ਐਂ ਕਰਕੇ ਕਹਿੰਦਾ ਮੈਂ ਛੱਡਣਾ, ਅਤੇ ਉਹ ਬਈ ਡਰਾਵੇ ਦਿੰਦਾ ਸੀ, ਮੈਂ ਮਰ ਜੂੰਗਾ, ਤੇਰੇ ਮਾਂ ਪਿਓ ਨੂੰ ਫਸਾਊਂਗਾ, ਮਾਮਾ ਮੇਰਾ ਵੀ ਕੁੜੀ ਨੂੰ ਡਰਾਉਂਦਾ ਹੁੰਦਾ ਸੀ। ਉਹ ਫਿਰ ਅੱਕ ਕੇ ਬਈ ਮੇਰੇ ਨਾਲ ਹੀ ਭੱਜ ਆਈ ਹੈ ਨਾ। ਅਤੇ ਜਵਾਕ ਉਹਦੇ ਨਿੱਕੇ ਆ, ਅਤੇ ਜਵਾਕ ਵੀ ਬਈ ਹੁਣ ਮੈਨੂੰ ਸਾਂਭਣੇ ਪੈਂਦੇ ਆ।
ਅੱਛਾ, ਜਦੋਂ ਤੂੰ ਭਜਾ ਕੇ ਲਿਆਇਆ ਉਹਨੂੰ ਰੱਖਿਆ ਕਿੱਥੇ?
ਰੱਖਿਆ ਬਈ ਅਸੀਂ ਕਿਰਾਏ 'ਤੇ ਘਰ ਲੈ ਲਿਆ ਸੀਗਾ, ਅਤੇ ਅਸੀਂ ਪਠਾਨਕੋਟ ਵੱਲ ਰਹਿੰਦੇ ਸੀ। ਉੱਥੇ ਨਿੱਕਾ ਜਿਹਾ ਘਰ ਆ ਹੈਗਾ, 100-150 ਘਰ ਉੱਥੇ, ਉੱਥੇ ਰਹਿੰਦੇ ਸੀ ਬਈ। ਅਤੇ ਉੱਥੇ ਮੈਂ ਫੈਕਟਰੀ 'ਚ ਲੱਗ ਗਿਆ ਸੀ ਅੱਗੇ ਕੰਮ ਕਰਨ, ਅਤੇ ਇਹਨੂੰ ਰੱਖਦੇ ਨਹੀਂ ਸੀ ਅਜੇ, ਕਿਉਂਕਿ ਪ੍ਰੂਫ ਪ੍ਰਾਫ ਨਹੀਂ ਸਾਡੇ ਬਣੇ ਸੀ, ਕਿਉਂਕਿ ਮੇਰੀ ਮਾਮੀ ਸੀ ਹੈ ਨਾ। ਅਤੇ ਫਿਰ ਐਂ ਕਰਕੇ ਚੱਲ ਬਈ ਜਦੋਂ ਮੈਂ ਮਹੀਨਾ ਡੇਢ ਮਹੀਨਾ ਉੱਥੇ ਲਾਇਆ, ਅਤੇ ਫਿਰ ਚੱਲ ਗੱਲਬਾਤ ਕੀਤੀ, ਹੁਣ ਇਹ ਵੀ ਕੰਮ 'ਤੇ ਲੱਗੀ ਆ, ਮੈਂ ਵੀ ਲੱਗਿਆ। ਅਤੇ ਬਈ ਜਿਹੜੇ ਜਵਾਕ ਆ ਉਹ ਹੈ ਨਾ, ਅਤੇ ਉਹ ਸਕੂਲ ਲਾਏ ਵੇ ਆ ਹੁਣ।
ਅੱਛਾ, ਹੁਣ ਪ੍ਰੋਬਲਮ ਕੀ ਆ ਰਹੀ ਹੈ? ਗੱਲਬਾਤ ਕੈਮਰੇ ਮੂਹਰੇ ਕਾਹਤੋਂ ਆਉਣਾ ਪਿਆ? ਕੀ ਪ੍ਰੋਬਲਮ ਆ ਰਹੀ ਹੈ?
ਉਹ ਬਈ ਹੁਣ ਧਮਕੀਆਂ ਦਿੰਦੇ ਆ ਕਿ ਮਾਰਾਂਗੇ।
ਕੌਣ ਕਹਿ ਰਿਹਾ?
ਮਾਮਾ ਕਹਿੰਦਾ ਮੇਰਾ।
ਮਾਮਾ ਕਹਿ ਰਿਹਾ?
ਹਾਂ ਬਈ।
ਵੀ ਅਸੀਂ ਮਾਰਾਂਗੇ, ਹੈਂ?
ਹਾਂ, ਮਾਮਾ ਤਾਂ ਬਈ ਚੱਲ ਘੱਟ ਕਹਿੰਦਾ, ਕੋਈ ਮਾਮਾ ਤਾਂ ਯਾਰ ਨਸ਼ੇੜੀ ਹੈਗਾ ਹੈ ਨਾ, ਉਹਨੂੰ ਤਾਂ ਇਹ ਗੱਲ ਦੀ ਫਿਕਰ ਹੈ ਨਹੀਂ। ਜਿਹੜੇ ਮਾਮੀ ਦੇ ਭਰਾ ਹੈ ਨਾ, ਕਿ ਮੇਰੇ ਮਾਮੇ ਦੇ ਸਾਲੇ ਆ, ਉਹ ਧਮਕੀਆਂ ਦਿੰਦੇ ਬਾਹਲੀਆਂ, ਕਹਿੰਦੇ ਮਾਰਾਂਗੇ ਤੈਨੂੰ ਜਿੱਥੇ ਮਰਜ਼ੀ ਆ। ਅਤੇ ਬਈ ਉਹਨਾਂ ਨੂੰ ਐਂ ਵੀ ਪਤਾ ਲੱਗ ਜਾਂਦਾ ਯਾਰ ਕਿ ਮੈਂ ਕਿੱਥੇ ਬੈਠਾ ਕਿੱਥੇ ਨਹੀਂ ਹੈ ਨਾ। ਚੱਲ ਮੈਨੂੰ ਕਿਸੇ ਬੰਦੇ ਨੇ ਆਖਿਆ, ਕਹਿੰਦੇ ਲੋਕੇਸ਼ਨ ਲੱਗਦੀ ਹੋਊ ਤੇਰੀ। ਅਤੇ ਬਈ ਫਿਰ ਮੈਂ ਉਹ ਪਿੰਡ ਜਿੱਥੇ ਅਸੀਂ ਰਹਿੰਦੇ ਹਾਂ ਉੱਥੋਂ ਨਿਕਲ ਕੇ ਬਈ ਮੈਂ 100-200 ਕਿਲੋਮੀਟਰ ਜਾ ਕੇ ਮੈਂ ਆਪਦਾ ਸਿੰਮ ਸਿੱਟ ਆਇਆ ਜਾ ਕੇ ਹੈ ਨਾ। ਸਿੰਮ ਹੋ ਗਿਆ ਬੰਦ। ਅਤੇ ਯਾਰ ਹੁਣ ਮੈਨੂੰ ਸ਼ੱਕ ਆਪਦੀ ਘਰ ਵਾਲੀ 'ਤੇ, ਮਤਲਬ ਮਾਮੀ 'ਤੇ, ਕਿ ਇਹ ਸਾਰਾ ਕੁਝ ਦੱਸਦੀ ਆ।
ਅੱਛਾ, ਉਹ ਜਵਾਕਾਂ ਨੂੰ ਲੈ ਕੇ ਛੱਡ ਕੇ ਗਈ ਹੈ ਕਿ ਤੇਰੇ ਨਾਲ ਲੈ ਕੇ ਗਈ ਹੈ?
ਨਹੀਂ ਬਈ, ਨਾਲ ਆ ਸਾਡੇ ਜਵਾਕ।
ਨਾਲ ਹੀ ਆ ਜਵਾਕ?
ਨਾਲ ਆ ਬਈ।
ਤੈਨੂੰ ਇਹ ਕੰਮ ਕੀ ਕਰਦਾ ਸੀ ਤੂੰ ਇੱਥੇ ਜਦੋਂ ਰਹਿੰਦਾ ਸੀ, ਉਹ ਜਦੋਂ ਕੁਆਰਾ ਸੀਗਾ ਉਦੋਂ ਕੀ ਕੰਮ ਕਰਦਾ ਸੀ?
ਇੱਥੇ ਬਈ ਮੈਂ ਪਹਿਲਾਂ ਤਾਂ ਯਾਰ ਪੜ੍ਹਦਾ ਸੀਗਾ, ਠੀਕ ਆ, ਅਤੇ ਇਹ ਤੋਂ ਬਾਅਦ 'ਚੋਂ ਕੰਮ ਮੈਂ ਸ਼ਹਿਰ ਲੱਗਿਆ ਹੋਇਆ ਸੀਗਾ।
ਯਾਰ ਦੁਕਾਨ ਦਕੂਨ ਤੇ ਲੱਗਿਆ ਸੀ, ਉੱਥੇ ਚੱਲ ਲੋਟ ਨਹੀਂ ਆਇਆ ਬਈ ਮੈਨੂੰ, ਤੇ ਫਿਰ ਮੈਂ ਵਾਹੀ ਕਰਨ ਲੱਗ ਗਿਆ, ਇਹ ਜ਼ਿਮੀਂਦਾਰਾਂ ਦੇ ਲੱਗ ਗਿਆ। ਉੱਥੋਂ ਬਈ ਸਾਡਾ ਸਰਕਲ ਚੱਲੀ ਗਿਆ ਬਸ।
ਵਿਆਹ ਹੁੰਦਾ ਨਹੀਂ ਸੀ, ਇੱਕ ਮਾਮੀ ਨਾਲ ਹੀ ਇਦਾਂ ਇਸ਼ਕ ਹੋ ਗਿਆ ਕਿ ਵਿਆਹ ਤੇਰਾ ਹੁੰਦਾ ਨਹੀਂ ਸੀ ਤਾਂ ਕਰਕੇ ਭਜਾ ਕੇ ਲੈ ਗਿਆ। ਕਈ ਗੱਲਾਂ ਹੁੰਦੀਆਂ, ਕਈ ਵਾਰ ਵਿਆਹ ਤੋਂ ਪਹਿਲਾਂ ਵੀ ਅਫੇਅਰ ਹੁੰਦਾ, ਕੀ ਪਤਾ ਤੇਰੀ ਮਾਮੀ ਨਾਲ ਤੇਰਾ ਪਹਿਲਾਂ ਦਾ ਅਫੇਅਰ ਸੀ, ਕੀ ਸਿਸਟਮ ਕੀ ਸੀਗਾ ਉਹ?
ਨਾ ਨਾ ਬਈ, ਇਹੋ ਜਿਹੀ ਗੱਲ ਪਹਿਲਾਂ ਕੋਈ ਨਹੀਂ ਸੀ। ਆਪਣਾ ਪੜ੍ਹਾਈ ਲਿਖਾਈ 'ਚ ਧਿਆਨ ਸੀ, ਕਿਉਂਕਿ ਯਾਰ ਇੱਥੇ ਤੰਗੀ ਕੱਟਦੀ ਸੀ ਨਾ, ਗਰੀਬੀ ਵਾਲੀ ਸੀ, ਐਡੀ ਗੱਲਬਾਤ ਹੈ ਨਹੀਂ ਸੀ। ਤੇ ਪਰ ਬਈ ਹੌਲੀ ਹੌਲੀ ਜਦੋਂ ਆਹ ਚੱਕਰਾਂ 'ਚ ਮੈਂ ਪੈ ਗਿਆ ਹਨਾ, ਨਾ ਮੈਨੂੰ ਪੜ੍ਹਾਈ ਦਾ ਰਿਹਾ, ਨਾ ਮੈਨੂੰ ਕੰਮ ਦਾ ਰਿਹਾ, ਬਸ ਆਹੀ ਚੱਕਰਾਂ 'ਚ ਰਹਿ ਗਿਆ।
ਤੈਨੂੰ ਇਹ ਨਹੀਂ ਹੈਗਾ ਵੀ ਜਿਹੜਾ ਇਹ ਮਾਮੀ ਦਾ ਰਿਸ਼ਤਾ ਹੈਗਾ, ਮਾਮੇ ਭਾਣਜੇ ਦਾ, ਮਾਮੀ ਭਾਣਜੀ ਦਾ, ਇਹ ਰਿਸ਼ਤਾ ਜਿਹੜਾ ਬੜਾ ਅਨਮੋਲ ਹੁੰਦਾ, ਵੀ ਜਿਹੜੀ ਤੇਰੀ ਮਾਂ ਹੈਗੀ ਆ ਉਹਦਾ ਭਰਾ ਉਹਦੀ ਘਰ ਵਾਲੀ ਨੂੰ ਤੂੰ ਲੈ ਕੇ ਭਜਾ ਕੇ ਲੈ ਕੇ ਆਇਆ, ਤੇ ਇਹ ਬਹੁਤ ਵੱਡੀ ਦੋਸ਼ ਤੇਰੇ ਤੇ ਇੱਕ ਹਿਸਾਬ ਦਾ ਦਾਗ ਲੱਗ ਗਿਆ। ਤੂੰ ਆਪਦੇ ਮਾਂ ਪਿਓ ਦੇ ਨਾਂ ਤੇ ਦਾਗ ਲਾਇਆ, ਇੱਕ ਪਵਿੱਤਰ ਰਿਸ਼ਤੇ ਤੇ ਤੂੰ ਦਾਗ ਲਾਤਾ। ਤੈਨੂੰ ਇਦਾਂ ਨਹੀਂ ਲੱਗਦਾ ਵੀ ਮੈਂ ਗਲਤੀ ਕੀਤੀ ਆ?
ਗਲਤੀ ਤਾਂ ਵੀ ਕੀਤੀ ਆ ਹਨਾ ਯਾਰ, ਚੱਲ ਮੈਂ ਮੰਨਦਾ। ਤੇ ਇਹੀ ਮਾਮੀ ਮੇਰੀ ਹੋਰ ਪਾਸੇ ਮੂੰਹ ਮਾਰਦੀ ਹਨਾ, ਫਿਰ ਵੀ ਬੇਇੱਜ਼ਤੀ ਸਾਡੀ। ਹੁਣ ਤਾਂ ਐਂ ਚੱਲ ਘਰ ਦੀ ਗੱਲ ਘਰੇ ਆ ਹਨਾ, ਕਿ ਜਿਵੇਂ ਹੁਣ ਕਹਿ ਹੀ ਦਿੰਦੇ ਆ ਕਿ ਜੇ ਉਹ ਮਰ ਗਿਆ, ਠੀਕ ਆ, ਭਾਈ ਮਰ ਗਿਆ ਤੇ ਭਰਾ ਦੀ ਬਾਹ ਦਿੰਦੇ ਆ, ਤੇ ਬਈ ਉਹ ਵੀ ਗੱਲਾਂ ਸੋਚਣ ਵਾਲੀਆਂ ਹੁੰਦੀਆਂ ਯਾਰ, ਫਿਰ ਭਰਾ ਦੀ ਬਾਹ ਦਿੰਦੇ ਆ ਹਨਾ, ਤੇ ਉਹ ਕਿਹੜਾ ਫਿਰ ਕਿਸੇ ਦੀ ਇੱਜ਼ਤ ਨਹੀਂ ਹੈਗੀ।
ਕਿੰਨੀ ਉਮਰ ਹੈ ਤੇਰੀ? ਤੇਰੀ ਉਮਰ ਕਿੰਨੀ?
ਮੇਰੀ ਉਮਰ ਹੋਊਗੀ ਬਈ 23 ਸਾਲਾਂ ਦਾ ਹੋਊ।
ਤੇ ਉਹਦੀ ਉਮਰ ਕਿੰਨੀ ਹੈ?
ਮਾਮੀ ਦੀ ਹੋਊਗੀ ਬਈ 40 ਸਾਲ ਦੇ ਨੇੜੇ।
40 ਸਾਲ ਦੀ?
ਹਾਂਜੀ ਬਈ।
ਇਹ ਤਾਂ ਕੋਈ ਹਿਸਾਬ ਕਿਤਾਬ 'ਚ ਹੀ ਹੈ ਨਹੀਂ, 40 ਤੇ 23 ਸਾਲ ਤਾਂ ਬਹੁਤ ਫਰਕ ਆ ਇਹ।
ਉਹਦਾ ਬਈ ਯਾਰ ਹੁਣ ਮਜਬੂਰੀ ਬਣ ਗਈ ਯਾਰ। ਜੇ ਫਿਰ ਐਂ ਤੈਨੂੰ ਮੈਂ ਹੁਣ ਗੱਲ ਦੱਸ ਹੀ ਦਿੰਦਾ, ਉਹ ਬਈ ਮੈਨੂੰ ਡਰਾਵੇ ਦਿੰਦੀ ਸੀ, ਕਹਿੰਦੀ ਜੇ ਤੂੰ ਹੋਰ ਪਾਸੇ ਗਿਆ ਜੇ ਵਿਆਹ, ਉਹ ਬਈ ਮੈਨੂੰ ਡਰਾਵੇ ਦਿੰਦੀ, ਕਹਿੰਦੀ ਜੇ ਤੂੰ ਹੋਰ ਪਾਸੇ ਜਾਏਂਗਾ, ਵਿਆਹ ਕਰਾਏਂਗਾ, ਕਿ ਮੇਰੇ ਭਰਾ ਗੰਦੇ ਆ, ਤੈਨੂੰ ਮਾਰ ਦੇਣਗੇ। ਤੇ ਭਰਾ ਬਈ ਉਹਦੇ ਹੈ ਵੀ ਗੰਦੇ ਆ ਹਨਾ, ਕਿ ਯਾਰ ਮੈਨੂੰ ਆਪ ਦਾ ਡਰ ਰਹਿੰਦਾ ਸੀ ਕਿ ਊਂ ਨਾ ਮਾਰ ਦੇਣ।
ਦੇਖੋ, ਪਠਾਨਕੋਟ ਜਾ ਕੇ ਵਸ ਰਿਹਾ ਇਹ ਮੁੰਡਾ, ਆਪਣੀ ਮਾਮੀ ਨੂੰ ਲੈ ਕੇ ਉੱਥੇ ਬਹਿ ਗਿਆ, ਦੋ ਜਵਾਕ ਆ ਉਹਦੇ ਨਾਲ। ਅੱਛਾ, ਹੁਣ ਮੈਨੂੰ ਇੱਕ ਗੱਲ ਦੱਸਿਆ ਜਾਵੇ, ਜਦੋਂ ਮਾਮੀ ਤੇ ਭਾਣਜੇ ਦਾ ਰਿਸ਼ਤਾ ਕਿੰਨਾ ਅਨਮੋਲ ਹੁੰਦਾ, ਤੇ ਅੱਜ ਇਸ ਮੁੰਡੇ ਨੇ ਮਾਮੀ ਤੇ ਭਾਣਜੇ ਤੇ ਦਾਗ ਰਿਸ਼ਤੇ ਦੇ ਉੱਤੇ ਬੜਾ ਵੱਡਾ ਦਾਗ ਲਾਇਆ। ਇੱਕ ਆਪਣੇ ਮਾਂ ਦੀ ਭਾਬੀ ਨੂੰ ਲੈ ਕੇ ਭਜਾ ਭਜਾ ਕੇ ਫਰਾਰ ਹੋਇਆ, ਆਪਣੀ ਮਾਂ ਦੀ ਭਾਬੀ ਨੂੰ ਲੈ ਕੇ ਮੁੰਡਾ ਫਰਾਰ ਹੋ ਗਿਆ। ਬੜੀ ਸ਼ਰਮਨਾਕ ਖਬਰ ਆ ਇਹ। ਅੱਜ ਦੀ ਇਹ ਟਾਈਮ ਦੇ ਵਿੱਚ ਕਲਯੁਗ ਚੱਲਦਾ, ਕਲਯੁਗ ਦੇ ਵਿੱਚ ਕੁਛ ਵੀ ਕਹਿ ਦਈਏ ਨਾ ਆਪਾਂ ਵੀ ਆਹ ਇਦਾਂ, ਉਹ ਸੱਚੀ ਗੱਲ ਬਣ ਜਾਂਦੀ ਹੈ, ਕਿਉਂਕਿ ਕਲਯੁਗ ਦੇ ਵਿੱਚ ਸਾਰਾ ਸਿਸਟਮ ਚੱਲ ਰਿਹਾ। ਅੱਜ ਦੀ ਵੀਡੀਓ ਜਿਹੜੀ ਤੁਹਾਡੇ ਕੋਲ ਮੈਂ ਲੈ ਕੇ ਆਇਆ, ਇਹ ਮੁੰਡਾ ਜਿਹੜਾ ਖੜਾ ਇਹ ਭਾਣਜਾ, ਇਹਦੀ ਉਮਰ ਹੈਗੀ 23 ਸਾਲ ਦੀ ਤੇ ਇਹਦੀ ਮਾਮੀ ਦੀ ਉਮਰ ਹੈਗੀ 40 ਸਾਲ ਦੀ। ਫਰਕ ਵੇਖੋ ਕਿੰਨਾ। ਜਾਂ ਤਾਂ ਆਪਾਂ ਇੱਥੇ ਕਹਿ ਸਕਦੇ ਹਾਂ ਵੀ ਇਹਨਾਂ ਦਾ ਜਿਹੜਾ ਦਿਮਾਗ ਆ ਅਪਸੈਟ ਆ, ਜਾਂ ਇਹ ਪਿਆਰ ਵੀ ਇੱਕ ਅੰਨਾ, ਇੰਨਾ ਅੰਨਾ ਵੀ ਨਹੀਂ ਹੁੰਦਾ ਵੀ ਇਹ ਉਮਰ ਦਾ ਹਿਸਾਬ ਕਿਤਾਬ ਵੀ ਨਹੀਂ ਵੇਖਦੇ, ਰਿਸ਼ਤਾ ਨਹੀਂ ਵੇਖ ਰਹੇ ਲੋਕ। ਅੱਜ ਕੱਲ੍ਹ ਕਾਮ ਇੰਨੀ ਵਧੀ ਪਈ ਆ, ਆਪਣੀ ਕਾਮ ਵਾਸ਼ਨਾ ਇੰਨੀ ਵਧੀ ਪਈ ਆ, ਤੇ ਉਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਸਾਡਾ ਰਿਸ਼ਤਾ ਕੀ ਆ। ਜੇ ਕਿਸੇ ਨਾਲ ਆਪਾਂ ਰਿਸ਼ਤਾ ਜੋੜਦੇ ਹਾਂ, ਆਪਾਂ ਨੂੰ ਇਹ ਨਹੀਂ ਪਤਾ ਵੀ ਆਪਣਾ ਰਿਸ਼ਤਾ ਕੀ ਆ ਉਹਦੇ ਨਾਲ। ਕਈ ਲੋਕ ਆਪਣੇ ਭੈਣਾਂ ਨਾਲ ਹੀ ਗਲਤ ਕੰਮ ਕਰੀ ਜਾਂਦੇ, ਕੋਈ ਆਪਣੀ ਕੁੜੀਆਂ ਨਾਲ ਗਲਤ ਕੰਮ ਕਰੀ ਜਾਂਦਾ। ਤੇ ਅੱਜ ਇੱਕ ਖਬਰ ਹੋਰ ਆ ਗਈ, ਮਾਮੀ ਨਾਲ ਹੀ ਭਾਣਜਾ ਗਲਤ ਕੰਮ ਕਰੀ ਜਾਂਦਾ, ਉਹਨੂੰ ਲੈ ਗਿਆ ਭਜਾ ਕੇ।
ਹੁਣ ਇਹ ਕਹਿ ਰਿਹਾ ਮੈਂ ਇਹਨੂੰ ਧਮਕੀਆਂ ਆਉਂਦੀਆਂ, ਤਾਂ ਅੱਛਾ ਧਮਕੀਆਂ ਆਉਂਦੀਆਂ, ਫਿਰ ਤੂੰ ਅੱਗੋਂ ਕੀ ਜਵਾਬ ਦਿੰਦਾ?
ਜਵਾਬ ਬਈ ਮੈਂ ਕੋਈ ਨਹੀਂ ਦਿੰਦਾ। ਜੇ ਮੈਂ ਜਵਾਬ ਦੇਊਂਗਾ ਤੇ ਫਿਰ ਬਈ ਮੈਨੂੰ ਉਹ ਗੁੱਸੇ 'ਚ ਆ ਕੇ ਹੋਰ ਮਾਰਨਗੇ, ਕਿ ਹੁਣ ਤਾਂ ਬਈ ਮੈਂ ਡਰਿਆ ਬੈਠਾ ਗਾ।
ਕਿੰਨੀ ਪੜ੍ਹਿਆ ਤੂੰ?
ਮੈਂ ਬਈ ਪੜ੍ਹਿਆ ਗਾ 9 ਜਮਾਤਾਂ।
ਤੇ 9 ਜਮਾਤਾਂ ਪੜ੍ਹੀਆਂ, 9 ਜਮਾਤਾਂ ਖੂਹ ਖਾਤੇ 'ਚ ਫਿਰਦੀਆਂ। ਤੈਨੂੰ ਇਹ ਨਹੀਂ ਪਤਾ ਤੇ ਮਾਮੀ ਦਾ ਰਿਸ਼ਤਾ ਕਿੰਨਾ ਅਨਮੋਲ ਹੁੰਦਾ?
ਬਈ ਪਤਾ ਤਾਂ ਹੈ ਯਾਰ, ਹੁਣ ਗਾ ਉਹਨੂੰ ਵੀ ਸੋਚਣਾ ਚਾਹੀਦਾ। ਚੱਲ ਮੈਂ ਤਾਂ ਯਾਰ ਨਿਆਣੀ ਉਮਰ।
ਹੋਰ ਕੁੜੀਆਂ ਬਥੇਰੀਆਂ, ਤੂੰ ਹੋਰ ਪਾਸੇ ਮੂੰਹ ਮਾਰ ਲੈ। ਜਿਹੜੀਆਂ ਮਾਮੇ ਦੀਆਂ ਕੁੜੀਆਂ ਉਹ ਤੇਰੀਆਂ ਭਾਣਜੀਆਂ ਲੱਗਣਗੀਆਂ, ਭੈਣਾਂ ਲੱਗਣਗੀਆਂ ਤੇਰੀਆਂ। ਤੇ ਜਿਹੜੀ ਤੇਰੀ ਮਾਮੀ ਆ ਉਹਨੂੰ ਤੂੰ ਭਜਾ ਕੇ ਲੈ ਗਿਆ, ਤੂੰ ਸ਼ਰਮ ਕਰਨੀ ਆ, ਤੇਰੀ ਮਾਂ ਦੀ ਭਾਬੀ ਆ ਉਹ ਜਿਹਨੂੰ ਤੂੰ ਭਜਾ ਕੇ ਲੈ ਗਿਆ। ਇਹੋ ਜਿਹੀ ਘਟੀਆ ਕਰਤੂਤ ਜਿਹੜੀ ਤੂੰ ਕੀਤੀ ਹੈ, ਤੈਨੂੰ ਪਤਾ ਕਿੰਨਾ ਕਿੰਨਾ ਤੈਨੂੰ ਗੁਰੂਆਂ ਪੀਰਾਂ ਨੇ ਇਹ ਬਹੁਤ ਦੁੱਖ ਦੇਣਾ, ਤੈਨੂੰ ਪਤਾ ਇਹ? ਜਿਹੜਾ ਤੂੰ ਆਪਦੀ ਜਿਹਦੀ ਉਹਦੀ ਘਰ ਵਾਲੀ ਤੋਂ ਦੂਰ ਲੈ ਕੇ ਗਿਆ, ਉਹਦੇ ਘਰ ਵਾਲਾ ਰੋਊਗਾ, ਜਿਹੜਾ ਪਿੱਟੂਗਾ ਤੇਰੇ ਬਾਰੇ ਮੰਦਾ ਚੰਗਾ ਬੋਲੂਗਾ, ਤੇਰੀ ਮਾਂ ਬੋਲੂਗੀ ਮੰਦਾ ਚੰਗਾ, ਜਿਹੜੇ ਜਵਾਕ ਆ ਉਹਨਾਂ ਨੂੰ ਤੂੰ ਰੋਲ ਕੇ ਰੱਖਦਾ ਉਹਦੇ ਪਿਓ ਤੋਂ, ਤੈਨੂੰ ਇਹ ਪਤਾ ਨਹੀਂ ਲੱਗਦਾ ਵੀ ਕਿੰਨਾ ਵੱਡਾ ਪਾਪ ਆ ਇਹ?
ਪਾਪ ਤਾਂ ਬਈ, ਪਰ ਪਛਤਾਵਾ ਹੁਣ ਹੁੰਦਾ ਯਾਰ, ਪਹਿਲਾਂ ਤਾਂ ਚੱਲ।
ਪਛਤਾਵਾ, ਖਰਚਾ ਪੂਰਾ ਕਰ ਦੇਣਾ ਉਹਨਾਂ ਦਾ ਤੂੰ?
ਖਰਚਾ ਬਈ ਦੋਵੇਂ ਜੀ ਕੰਮ ਕਰਦੇ ਹਾਂ ਅਸੀਂ, ਬਸ ਰੋਟੀ ਪਾਣੀ ਇਹ ਚੱਲਦਾ ਗਾ।
ਪਠਾਨਕੋਟ ਨਾ ਇੱਧਰ ਨਾ ਉੱਧਰ, ਕਿੱਥੇ ਰਹਿੰਦਾ ਸੀ ਪਹਿਲਾਂ ਤੂੰ?
ਪਹਿਲਾਂ ਤਾਂ ਬਈ ਇੱਥੇ ਨੇੜੇ ਜਿਹੇ ਸੀ ਮੈਂ ਨੇੜੇ, ਫਿਰ ਉੱਥੋਂ ਮੈਂ ਹਾਂ, ਪਹਿਲਾਂ ਪੰਜਾਬ।
ਪੰਜਾਬ 'ਚ ਸੀਗਾ ਪਹਿਲਾਂ? ਹੁਣ ਕਿੱਥੇ ਬੈਠਾ? ਪਠਾਨਕੋਟ 'ਚ ਜਾ ਕੇ?
ਉਹ ਬਈ ਹੁਣ
ਜਿੱਥੇ ਕੋਈ ਵਾਲੀ ਵਾਰਸ ਹੈ ਨਹੀਂ, ਕੋਈ ਤੇਰਾ ਰਿਸ਼ਤੇਦਾਰ ਹੈ ਨਹੀਂ, ਰਿਸ਼ਤੇਦਾਰਾਂ 'ਚੋਂ ਵੀ ਟੁੱਟਿਆ, ਮਾਂ ਪਿਓ ਤੋਂ ਟੁੱਟਿਆ। ਮਾਂ ਪਿਓ ਦਾ ਫੋਨ ਆਉਂਦਾ?
ਨਾ ਵੀ ਕਿਸੇ ਦਾ ਨਹੀਂ ਆਉਂਦਾ।
ਮਾਂ ਪਿਓ ਨਾਲ ਗੱਲ ਕੀਤੀ?
ਮਾਂ ਪਿਓ ਦਾ ਆਉਂਦਾ ਤਾਂ ਹੈ ਬਈ, ਆਉਂਦਾ ਪਰ ਕਦੇ ਕਦਾਈ ਆ, ਮੈਨੂੰ ਨਹੀਂ ਆਉਂਦਾ, ਇਹਨੂੰ ਆਉਂਦਾ ਗਾ, ਠੀਕ ਆ। ਤੇ ਇਹ ਬਈ ਜਦੋਂ ਉਹਨੂੰ ਧਮਕਾਉਂਦੇ ਇਹਨੂੰ, ਇਹ ਸਾਰਾ ਕੁਝ ਦੱਸ ਦਿੰਦੇ ਸੀ ਅਸੀਂ ਕਿੱਥੇ ਆ ਕਿੱਥੇ ਨਹੀਂ, ਫਿਰ ਬਈ ਮੈਨੂੰ ਟਿਕਾਣਾ ਬਦਲਣਾ ਪੈਂਦਾ।
ਜੇ ਖਰਚਾ ਇਹੋ ਜਿਹਾ ਕੰਮ ਕਰਨਾ ਸੀ, ਇਹੋ ਜਿਹਾ ਕਾਂਡ ਹੀ ਕਰਨਾ ਸੀਗਾ, ਤੇ ਤੂੰ ਉੱਥੇ ਘਰੇ ਰਹਿ ਕੇ ਇਹੋ ਜਿਹੇ ਕੰਮ, ਗੰਦੇ ਕੰਮ ਜਿਹੜੇ ਕਰਨੇ ਸੀ, ਇੱਥੇ ਰਹਿ ਕੇ ਕਰ ਲੈਂਦਾ। ਕਿਉਂ ਆਪਦੇ ਘਰ ਦੇ ਮਾਮੇ ਦੀ ਜਿਹੜਾ ਪਰਿਵਾਰ ਆ ਉਹ ਉਹਨੂੰ ਉਜਾੜ ਕੇ ਰੱਖਤਾ ਤੂੰ?
ਯਾਰ ਬਈ ਮੈਂ ਕਿਹੜਾ ਸੋਚਿਆ ਸੀ ਮੈਂ ਇਹੋ ਜਿਹਾ ਕੰਮ ਕਰਨਾ ਗਾ, ਹਾਲਾਤ ਹੀ ਇਹੋ ਜਿਹੇ ਬਣ ਗਏ ਸੀ ਬਈ ਕਿ ਮਜਬੂਰੀ ਨਾਲ।
ਮਤਲਬ ਕਹਿ ਦਈਏ ਵੀ ਰਿਸ਼ਤਿਆਂ ਦੇ ਵਿੱਚ ਪਤਾ ਨਹੀਂ ਲੱਗਦਾ, ਕਾਮ ਇੰਨਾ ਵੱਧ ਜਾਂਦਾ ਤੇ ਰਿਸ਼ਤਿਆਂ ਦਾ ਪਤਾ ਨਹੀਂ ਲੱਗਦਾ ਵੀ ਰਿਸ਼ਤਾ ਕਿਹੜਾ ਹੈਗਾ।
ਹਾਂ, ਪਤਾ ਨਹੀਂ ਲੱਗਾ।
ਇਹ ਗੱਲ ਸੱਚੀ ਗੱਲ ਹੈ?
ਸੱਚੀ ਗੱਲ ਆ ਬਈ, ਕਿਉਂਕਿ ਯਾਰ ਮੈਨੂੰ ਡਰ ਹੀ ਮੁੱਕ ਗਿਆ ਸੀ, ਮਤਲਬ ਮੈਨੂੰ ਮਾਮੇ ਮੂਮੇ ਦਾ ਡਰ ਨਹੀਂ ਸੀ ਬਈ, ਮੈਨੂੰ ਮਾਮੇ ਦਾ ਉਹਦਾ ਡਰ ਡੁਰ ਹੈ ਨਹੀਂ ਸੀਗਾ। ਤੇ ਕਿਉਂਕਿ ਡਰ ਮੈਨੂੰ ਮਾਮੇ ਦਾ ਤਾਂ ਹੋਵੇ ਕਿ ਜੋ ਵੀ ਆਪ ਉਹਦੇ 'ਚ ਕੱਢਣ ਪਾਉਣ ਨੂੰ ਕੁਛ ਹੋਵੇ ਜਾਂ ਮੈਨੂੰ ਉਹ ਧਮਕਾਵੇ ਹਨਾ। ਉਹਦਾ ਆਪ ਵੀ ਸ਼ਰਾਬੀ ਕਬਾਬੀ ਸੀਗਾ, ਬਸ ਪੀ ਲਈ ਉਹਨੇ ਪੈ ਗਿਆ, ਕੰਮ ਧੰਦਾ ਨਹੀਂ ਕਰਨਾ, ਸਾਰਾ ਕੰਮ ਧੰਦਾ ਯਾਰ ਮੈਂ ਕਰਦਾ ਸੀ। ਜੇ ਬਈ ਮੈਂ ਇੱਥੇ ਕੰਮ ਧੰਦਾ ਕਰਨਾ ਸੀ ਫਿਰ ਤਾਂ ਹਨਾ, ਮੈਂ ਆਪਦੀ ਮਾਮੀ ਨੂੰ ਤਾਂ ਹੀ ਲੈ ਕੇ ਭੱਜ ਗਿਆ ਕਿ ਅਸੀਂ ਦੋਵੇਂ ਜੀ ਆਪਦਾ ਕਮਾ ਕੇ ਖਾਈ ਜਾਵਾਂਗੇ, ਇੱਥੇ ਮੈਂ ਸਾਰਾ ਟੱਬਰਾਂ ਨੂੰ ਖਵਾਉਣਾ ਹਨਾ, ਤੇ ਉੱਥੇ ਜਾ ਕੇ ਅਸੀਂ ਕਿਉਂ ਨਾ ਖੁਸ਼ ਰਵਾਂਗੇ।
ਅੱਛਾ, ਹੁਣ ਮੈਨੂੰ ਇਹ ਦੱਸ ਵੀ ਤੂੰ ਸੌਖਾ ਲੈ ਕੇ ਗਿਆ ਉਹਨੂੰ ਭਜਾ ਕੇ?
ਸੌਖਾ ਤਾਂ ਬਈ ਕਾਹਦਾ ਯਾਰ, ਪਰ ਹੈ ਔਖਾ। ਔਖਾ ਮੈਂ ਆਇਆ ਕਿ ਉਹ ਮੈਨੂੰ ਕਹਿੰਦੇ ਮਾਰਾਂਗੇ, ਤੇ ਯਾਰ ਬਈ ਹੁਣ ਮੈਨੂੰ ਤਾਂ ਆਪਦਾ ਹੀ ਡਰ ਲੱਗਿਆ ਰਹਿੰਦਾ।
ਮੰਨਦਾ ਵੀ ਜਿਹੜੀ ਆਪਾਂ ਗਲਤੀ ਕਰ ਲੈਂਦੇ ਆ, ਬਾਅਦ ਵਿੱਚ ਪਛਤਾਵਾ ਹੁੰਦਾ?
ਪਛਤਾਵਾ ਵੀ ਬਾਅਦ ਚ ਹੀ ਹੁੰਦਾ ਯਾਰ, ਪਹਿਲਾਂ ਨਿਆਣੀ ਮੱਤ ਲਾ ਲਾ, ਫੁਕਰਪੁਣਾ ਲਾ ਲਾ, ਕੁਛ ਲਾ ਲਾ ਹਨਾ, ਨਹੀਂ ਪਤਾ ਲੱਗਦਾ ਪਛਤਾਵਾ। ਬਸ ਐਂ ਜਦੋਂ ਪਾਣੀ ਲੰਘ ਜਾਂਦਾ ਉਦੋਂ ਹੀ ਪਤਾ ਲੱਗਦਾ ਕਿ ਹਾਂ ਵੀ ਲੰਘ ਗਿਆ ਤਾਂ ਉੱਤੋਂ ਦੀ ਹੋ ਕੇ।
ਹੁਣ ਕੀ ਕਹਿਣਾ ਚਾਹੁੰਦਾ ਲੋਕਾਂ ਨੂੰ ਜਿਹੜੇ ਇਹੋ ਜਿਹੇ ਕੰਮ ਕਰਦੇ ਆ, ਰਿਸ਼ਤਿਆਂ ਦੇ ਵਿੱਚ ਹੀ ਦਾਗ ਲਾਈ ਜਾਂਦੇ ਆ, ਰਿਸ਼ਤਿਆਂ ਦਾ ਪਤਾ ਨਹੀਂ ਲੱਗਦਾ ਵੀ ਰਿਸ਼ਤੇ 'ਚ ਕੀ ਕਰੀ ਜਾਂਦੇ ਆ, ਇਹਨਾਂ ਬਾਰੇ ਕੀ ਕਹਿਣਾ ਚਾਹੁੰਦਾ?
ਹੁਣ ਤਾਂ ਵੀ ਇਹੀ ਯਾਰ, ਚੱਲ ਮੈਂ ਤਾਂ ਜਿਹੜੀ ਗਲਤੀ ਕਰਨੀ ਸੀ ਕਰ ਲਈ ਹਨਾ, ਨਾਲੇ ਆਪਦੀ ਬੇਇੱਜ਼ਤੀ ਕਰਾਈ, ਨਾਲੇ ਆਪਦੇ ਮਾਂ ਪਿਓ ਦੀ ਕਰਾਈ, ਤੇ ਨਾਲੇ ਬਈ ਹੁਣ ਸਾਡੇ ਕਿਸੇ ਨੇ ਰਿਸ਼ਤੇਦਾਰ ਨਹੀਂ ਵੜਨਾ ਨਹੀਂ ਹਨਾ। ਪਹਿਲੀ ਗੱਲ ਬਈ ਮੈਨੂੰ ਨਹੀਂ ਵਾੜਨਾ ਕਿਸੇ ਨੇ, ਤੇ ਰਹੀ ਗੱਲ ਦੂਜੀ ਬਈ ਇਹੋ ਜਿਹੇ ਕੰਮਾਂ 'ਚ ਕੋਈ ਫਾਇਦਾ ਨਹੀਂ। ਘਰ ਜ਼ਿੰਦਗੀ ਬਰਬਾਦ ਬਈ ਹੋ ਗਈ ਹੁਣ, ਠੀਕ ਹੈ ਨਾ।
ਜ਼ਿੰਦਗੀ ਬਰਬਾਦ ਹੋ ਗਈ।
ਮੈਂ ਕਿਸੇ ਦੇ ਨਹੀਂ ਵੜਨ ਜੋਗਾ। ਘਰ ਦੇ ਕਰਨਗੇ ਚੰਗੀ ਥਾਂ ਵੇਖ ਕੇ ਹੀ ਕਰਨਗੇ, ਨਾ ਕਿਸੇ ਨੂੰ ਕੁੜੀ ਆਪਦੀ ਡੋਬਣੀ ਹੁੰਦੀ, ਨਾ ਕਿਸੇ ਨੇ ਆਪਦਾ ਮੁੰਡਾ ਡੋਬਣਾ ਹੁੰਦਾ ਗਾ। ਬਸ ਆਪਾਂ ਤਾਂ ਇਹੀ ਕਹਿੰਦੇ ਕਿ ਆਪਦਾ ਸਿਆਣਾ ਬਣ ਕੇ ਰਹੋ ਯਾਰ। ਹੁਣ ਮਾਮੀ ਸੀਗੀ ਮੇਰੀ ਹੈ ਨਾ, ਮੈਂ ਤਾਂ ਬਹੁਤ ਵੱਡਾ ਪਛਤਾਵਾ ਬਈ ਹੁਣ।
ਚਲੋ, ਬਹੁਤ ਬਹੁਤ ਧੰਨਵਾਦ। ਦੋਸਤੋ, ਅੱਜ ਜਿਹੜੀ ਤੁਹਾਡੇ ਕੋਲ ਮੈਂ ਖਬਰ ਲੈ ਕੇ ਆਇਆ, ਇਸ ਖਬਰ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਮਾਮੀ ਨੂੰ ਹੀ ਭਾਣਜਾ ਲੈ ਗਿਆ ਭਜਾ ਕੇ। ਤੁਸੀਂ ਇਹ ਗੱਲ ਸੋਚ ਕੇ ਹੈਰਾਨ ਹੋ ਜਾਓਗੇ ਵੀ ਰਿਸ਼ਤਿਆਂ ਦੇ ਵਿੱਚ ਵੀ ਅੱਜ ਕੱਲ੍ਹ ਇਦਾਂ ਦਾ ਸਿਸਟਮ ਹੋਣ ਲੱਗ ਗਿਆ। ਕੋਈ ਆਪਣੀ ਕੁੜੀ ਨਾਲ ਗਲਤ ਕੰਮ ਕਰੀ ਜਾਂਦਾ, ਕੋਈ ਆਪਣੀ ਭਾਣਜੀ ਨਾਲ ਗਲਤ ਕੰਮ ਕਰੀ ਜਾਂਦਾ, ਕੋਈ ਆਪਣੀ ਮਾਸੀ ਦੀ ਕੁੜੀ ਨਾਲ ਗਲਤ ਕੰਮ ਕਰੀ ਜਾਂਦਾ। ਅੱਜ ਕੱਲ੍ਹ ਦੇ ਰਿਸ਼ਤੇ ਇੰਨੇ ਛੋਟੇ ਪੈ ਗਏ। ਇੱਕ ਕਾਮ ਵਾਸ਼ਨਾ ਜਿਹੜੀ ਵਧੀ ਪਈ ਆ ਲੋਕਾਂ ਦੇ ਵਿੱਚ, ਕਿਉਂ ਇਸ ਚੀਜ਼ ਕਰਕੇ ਲੋਕ ਪਿੱਛੇ ਹੋ ਰਹੇ ਨੇ? ਅੱਜ ਦੇ ਟਾਈਮ ਦੇ ਵਿੱਚ ਜਿਹੜਾ ਸਿਸਟਮ ਹੋ ਰਿਹਾ, ਇਹਨੂੰ ਕਲਯੁੱਗ ਹੀ ਕਵਾਂਗੇ, ਹੋਰ ਕੀ ਕਵਾਂਗੇ? ਅੱਜ ਦੇ ਟਾਈਮ ਦੇ ਵਿੱਚ ਗੁਰੂਆਂ ਨੂੰ ਘੱਟ ਮੰਨਿਆ ਜਾਂਦਾ, ਪਰ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਕਾਮ ਵਾਸ਼ਨਾ ਇੰਨੀ ਸਿਰ ਤੇ ਚੜ੍ਹੀ ਹੋਈ ਹੈ, ਜਿਹਨੂੰ ਆਪਾਂ ਭੂਤ ਪ੍ਰੇਤ ਕਹਿ ਸਕਦੇ ਹਾਂ ਜਾਂ ਕਹਿ ਦਈਏ ਸ਼ੈਤਾਨ ਦਾ ਰੂਪ ਕਹਿ ਸਕਦੇ ਹਾਂ, ਜਿਹੜਾ ਆਪਣੇ ਤੇ ਹਾਵੀ ਹੋ ਜਾਂਦਾ ਤੇ ਆਪਾਂ ਨੂੰ ਇਹ ਨਹੀਂ ਪਤਾ ਲੱਗਦਾ ਵੀ ਆਪਣਾ ਰਿਸ਼ਤਾ ਕਿਹੜਾ ਹੈਗਾ। ਅੱਜ ਇਸ ਮੁੰਡੇ ਨੇ ਜਿਹੜਾ ਕੰਮ ਕੀਤਾ, ਇਹ ਬੜਾ ਸ਼ਰਮਸਾਰ ਹੈਗਾ, ਰਿਸ਼ਤੇ ਨੂੰ ਦਾਗ ਲਾਤਾ। ਅੱਜ ਇਹ ਆਪਣੀ ਮਾਂ ਦੇ ਮੂਹਰੇ ਨਹੀਂ ਆ ਸਕਦਾ, ਮਾਮੇ ਮੂਹਰੇ ਨਹੀਂ ਆ ਸਕਦਾ। ਆਪਣੀ ਮਾਂ ਦੀ ਭਾਬੀ ਨੂੰ ਲੈ ਗਿਆ ਭਜਾ ਕੇ, ਉਹਦੇ ਜਵਾਕਾਂ ਨੂੰ ਰੋਲਤਾ। ਬਾਅਦ ਦੇ ਵਿੱਚ ਇਹ ਪਛਤਾ ਰਿਹਾ ਵੀ ਮੇਥੋਂ ਗਲਤੀ ਹੋ ਗਈ, ਮੈਂ ਕੀ ਕਰਾਂ, ਮੈਨੂੰ ਧਮਕੀਆਂ ਆਉਂਦੀਆਂ। ਇਹੋ ਜਿਹੀ ਗਲਤੀ ਤੁਸੀਂ ਵੀ ਨਾ ਕਰਿਓ, ਕਦੇ ਕਿਸੇ ਦੀਆਂ ਗੱਲਾਂ ਦੇ ਵਿੱਚ ਨਾ ਆਇਓ, ਰਿਸ਼ਤਿਆਂ ਨੂੰ ਰਿਸ਼ਤਾ ਸਮਝੋ, ਆਪਣੀ ਚੀਜ਼ ਨੂੰ ਅਲੱਗ ਥਾਂ ਤੇ ਰੱਖੋ। ਇਹੋ ਜਿਹਾ ਕੰਜਰਪੁਣਾ ਕਰਨਾ ਤਾਂ ਬਾਹਰ ਬਥੇਰਾ ਕੁਛ ਪਿਆ। ਅੱਜ ਦੀ ਵੀਡੀਓ ਸਾਡੀ ਇੱਕ ਸਿੱਖਿਆ ਦੇਣ ਵਾਸਤੇ ਹੁੰਦੀ ਆ, ਸਾਡੀ ਵੀਡੀਓ ਇੱਕ ਸੇਧ ਦੇਣ ਵਾਸਤੇ ਹੁੰਦੀ ਆ। ਸਾਡੀ ਵੀਡੀਓ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ। ਧੰਨਵਾਦ।